ਚੁਪਹਿਰਾ ਸਾਹਿਬ ਕਰਨ ਆਉਂਦੇ, ਵੀਰ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਵੀਰ ਜੀ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਨੂੰ?
ਸਾਨੂੰ ਭਾਜੀ ਇੱਥੇ 1.5 ਕੁ ਸਾਲ ਹੋ ਗਿਆ ਜਾਂਦੇ ਹੋਏ।
ਲਗਾਤਾਰ ਆਉਂਦੇ ਜਾਂ ਵਿੱਚ ਨਾਗਾ ਵੀ ਪੈ ਜਾਂਦਾ?
ਹਾਂ, ਕਦੀ ਕਿਤੇ ਜੇ ਕੰਮ ਕਾਰ ਹੋਏ ਫੇਰ ਵਿੱਚ ਨਾਗਾ ਪੈ ਜਾਂਦਾ, ਉਦਾਂ ਤੇ ਆਈਦਾ ਹਰ।
ਮਤਲਬ ਇੰਨਾ ਜਿੱਦਾਂ ਮਨ ਕਾਹਤੇ ਇੱਥੇ ਆਣ ਕੇ ਲੱਗਣ ਲੱਗਾ, ਕੀ ਇਦਾਂ ਦੀ ਚੀਜ਼ ਹੋ ਗਈ ਜ਼ਿੰਦਗੀ ਵਿੱਚ, ਇਦਾਂ ਦਾ ਕੀ ਬਦਲਾਵ ਆ ਗਿਆ ਵੀ ਤੁਸੀਂ ਜਦੋਂ ਪਹਿਲੀ ਵਾਰ ਆਏ ਤਾਂ ਉਦੋਂ ਬਾਅਦ ਤੁਹਾਡਾ ਦਿਲ ਕੀਤਾ ਵੀ ਅਸੀਂ ਬਾਰ-ਬਾਰ ਇੱਥੇ ਆਈਏ?
ਹਾਂਜੀ, ਪਹਿਲੀ ਵਾਰੀ ਤਾਂ ਚਲੋ ਮਤਲਬ ਸਾਡਾ ਸਾਰਾ ਪਰਿਵਾਰ ਹੀ ਸਿੱਖ ਪਰਿਵਾਰ ਹੈ ਤੇ ਸ਼ੁਰੂ ਸ਼ੁਰੂ 'ਚ ਪਹਿਲਾਂ ਮੰਮਾ ਆਉਂਦੇ ਹੁੰਦੇ ਤੇ ਨਾਲ ਵੱਡੇ ਭਾਜੀ ਆਉਂਦੇ ਹੁੰਦੇ ਸੀਗੇ। ਉਦੋਂ ਇਹ ਸੀਗਾ ਕਿ ਮੇਰੇ ਵੱਡੇ ਭਾਜੀ ਦਾ ਨਾ ਬਾਹਰ ਦਾ ਕੰਮ ਨਹੀਂ ਸੀ ਬਣਦਾ ਹੁੰਦਾ, ਮਤਲਬ ਕਾਫੀ ਫਿਰ ਇੱਥੇ ਮਾਨਤਾ ਸੀਗੀ ਇਸ ਸਥਾਨ ਤੇ। ਫਿਰ ਮੰਮਾ ਮੇਰੇ ਤੇ ਭਾਜੀ ਆ ਕੇ ਇੱਥੇ ਉਹਨਾਂ ਨੇ ਪੰਜ ਚੁਪਹਿਰੇ ਕੱਟੇ, ਫਿਰ ਬਾਬਾ ਦੀਪ ਸਿੰਘ ਦੀ ਬਹੁਤ ਹੀ ਮਿਹਰ ਹੋਈ। ਮਤਲਬ ਕਿ ਭਾਜੀ ਦਾ ਨਾ ਪੇਪਰ ਐਕਸਪਾਇਰ ਹੋਣ 'ਚ 10 ਕੁ ਦਿਨ ਰਹਿ ਗਏ ਸੀਗੇ ਤੇ ਉਸ ਤੋਂ ਬਾਅਦ ਜਦੋਂ ਇੱਥੇ ਆਉਣਾ ਸਟਾਰਟ ਕੀਤਾ ਤੇ ਬਾਬਾ ਦੀਪ ਸਿੰਘ ਦੀ ਇੰਨੀ ਕਿਰਪਾ ਹੋਈ, ਅੱਜ ਭਾਜੀ ਜਰਮਨ ਬੈਠੇ ਹੋਏ ਆ ਨਾ, ਬਹੁਤ ਹੀ ਮਿਹਰ ਆ ਬਾਬਾ ਜੀ ਦੀ। ਫਿਰ ਭਾਜੀ ਨੇ ਗੱਡੀ ਵੀ ਲਈ ਆ, ਉਹ ਵੀ ਬਾਬਾ ਦੀਪ ਸਿੰਘ ਦੀ ਮਿਹਰ ਹੀ ਆ। ਫਿਰ ਉਸ ਤੋਂ ਬਾਅਦ ਸਾਡਾ ਪਰਿਵਾਰ ਮਤਲਬ ਇੰਨਾ ਕਾਫੀ ਜੁੜਿਆ ਹੋਇਆ ਇਸ ਚੀਜ਼ ਨਾਲ।
ਤੇ ਤੁਸੀਂ ਆਪ ਕੀ ਕੰਮ ਕਰਦੇ ਹੋ?
ਮੇਰਾ ਵੀ ਭਾਜੀ ਹੁਣੇ ਪੜ੍ਹਾਈ ਮੁੱਕੀ ਮੇਰੀ ਵੀ, ਮੈਂ BCA ਕੀਤੀ ਹੋਈ ਆ ਤੇ ਹੁਣ ਮੇਰਾ ਵੀ ਬਸ ਉੱਧਰ ਬਾਹਰ ਦਾ ਹੀ ਆ ਨਾਲ।
ਠੀਕ ਹੈ, ਇੱਥੇ ਇੰਡੀਆ 'ਚ ਨਹੀਂ ਰਹਿਣਾ? ਇੱਕ ਹੈਗਾ ਹੀ ਆ ਬਾਹਰ।
ਹਾਂਜੀ, ਉਹ ਤੇ ਚਲੋ ਹੈਗਾ ਆ, ਬਾਕੀ ਦੇਖੋ ਜਿੱਦਾਂ ਬਾਬਾ ਦੀਪ ਸਿੰਘ ਨੂੰ ਮਨਜ਼ੂਰ ਹੋਏਗਾ।
ਬਾਕੀ ਦਾਣੇ ਪਾਣੀ ਦਾ
ਹਾਂਜੀ, ਜਿੱਥੇ ਦਾਣੇ ਪਾਣੀ ਦੀ ਖੇਡ ਉਹ ਵੀ ਸਾਰਾ।
ਜਿੱਥੇ ਦਾਣਾ ਖਿਲਰਿਆ ਉਹ ਚੁਗਣਾ ਹੀ ਪੈਣਾ, ਭਾਵੇਂ ਖੁਸ਼ ਹੋ ਕੇ ਚੁਗ ਲਓ, ਭਾਵੇਂ ਗੁੱਸੇ ਹੋ ਕੇ ਚੁਗ ਲਓ, ਚੁਗਣਾ ਹੀ ਪੈਣਾ।
ਬਿਲਕੁਲ ਬਿਲਕੁਲ, ਜਿੱਥੇ ਬਾਬਾ ਦੀਪ ਸਿੰਘ ਦੀ ਮਿਹਰ ਹੋ ਗਈ, ਬਿਲਕੁਲ ਉੱਥੇ ਹੀ ਰਵਾਂਗੇ ਜੀ।
ਭਾਜੀ, ਉਦਾਂ ਜਿੱਦਾਂ ਮਤਲਬ ਇੱਕ ਗੱਲ ਆ ਵੀ ਨੌਜਵਾਨ ਜਿੱਦਾਂ ਜਿਹੜੇ ਹੁੰਦੇ ਆ, ਉਹ ਜ਼ਿਆਦਾ ਜਿੱਦਾਂ ਬਾਹਰ ਵੱਲ ਨੂੰ ਕਾਹਤੇ ਮਨ ਜਿੱਦਾਂ ਕਰਦਾ ਵੀ ਅਸੀਂ ਬਾਹਰ ਚੱਲ ਜਾਈਏ, ਬਾਹਰ ਚੱਲ ਜਾਈਏ, ਇਹਦੇ ਬਾਰੇ ਕੀ ਸੋਚਦੇ ਤੁਸੀਂ?
ਬਾਹਰ ਭਾਜੀ ਇਦਾਂ ਕਿ ਇੱਥੇ ਤੁਹਾਨੂੰ ਵੀ ਪਤਾ ਕਿ ਇੱਥੇ ਜ਼ਿਆਦਾ ਤਾਂ ਕੁਛ ਹੈ ਨਹੀਂ ਆ, ਕਿਉਂਕਿ ਜ਼ਿਆਦਾਤਰ ਲੋਕੀ ਬਾਹਰ ਹੀ ਟ੍ਰੈਂਡ ਜਿਹਾ ਹੀ ਜਿੱਦਾਂ ਚੱਲ ਪਿਆ ਕਿ ਨਹੀਂ ਬਾਹਰ।
ਦੇਖੋ ਦੇਖੀ।
ਬਸ ਵੇਖੋ ਵੇਖੀ ਹੋ ਸਕਦਾ, ਨਾਲੇ ਇਹ ਕਿ ਇੱਧਰ ਫਿਊਚਰ ਹੈ ਨਹੀਂ ਬੱਚੇ ਦਾ।
ਨਹੀਂ, ਨਾਲੇ ਇਦਾਂ ਤਾਂ ਨਹੀਂ ਭਾਜੀ, ਜਿੱਦਾਂ ਹੁਣ ਬਾਹਰ ਉੱਥੇ ਬੰਦੇ ਚਲੋ ਕਈ ਵੀਰਾਂ ਨੇ ਗੁੱਸਾ ਵੀ ਕਰਨਾ ਆਪਣਾ, ਕਰਦੇ ਤੇ ਚਲੋ ਦਿਹਾੜੀ ਆ ਉੱਥੇ ਨਾ।
ਨਹੀਂ, ਹਾਂਜੀ।
ਤੇ ਪਰ ਜਦੋਂ ਇੱਧਰ ਆਉਂਦੇ ਆ, ਉਹਨਾਂ ਦੇ ਚੈਨੀਆਂ ਪਾਈਆਂ ਹੁੰਦੀਆਂ ਆ, ਮੁੰਦੀਆਂ ਪਾਈਆਂ ਹੁੰਦੀਆਂ, ਕਿਤੇ ਪੰਜਾਬ ਦੀ ਨੌਜਵਾਨੀ ਨੂੰ ਕਿਤੇ ਤੁਹਾਡੇ ਹਿਸਾਬ ਨਾਲ ਉਹ ਚੀਜ਼ ਤੇ ਨਹੀਂ ਖਿੱਚਦੀ ਹੈਗੀ ਵੀ ਹਾਂ ਵੀ ਅਸੀਂ ਵੀ ਇਦਾਂ ਜਾਵਾਂਗੇ ਤੇ ਵੀ ਇਹ 5 ਸਾਲਾਂ ਬਾਅਦ ਆਇਆ ਆ, ਪਤਾ ਨਹੀਂ ਕਿੰਨੇ ਕੁ ਪੈਸੇ ਕਮਾ ਲਿਆ ਆ, ਕਦੇ ਇਦਾਂ ਦੀਆਂ ਚੀਜ਼ਾਂ ਆਉਂਦੀਆਂ ਮਨ 'ਚ?
ਏਦਾਂ ਚਲੋ ਕਹਿ ਤਾਂ ਨਹੀਂ ਸਕਦੇ, ਪਰ ਹਾਂ ਹੁੰਦਾ ਵੀ ਕਈ, ਪਰ ਕਈਆਂ ਨੂੰ ਹਾਲਾਤ ਵੀ ਦੇਖਣੇ ਪੈਂਦੇ, ਘਰ ਦੇ ਹਾਲਾਤ ਵੀ ਕਈ ਵਾਰੀ ਦੇਖਣੇ ਪੈਂਦੇ ਆ, ਕਿਉਂਕਿ ਕਈ ਬੱਚੇ ਹੁੰਦੇ ਆ ਕਿ ਉਹਨਾਂ ਦਾ ਇੱਧਰ ਕੁਛ ਨਹੀਂ ਜੁੜਦਾ ਹਨਾ। ਜਿੱਦਾਂ ਮੰਨ ਲਓ ਕਿ ਜਿੰਨਾ ਬੱਚਾ ਇੱਧਰ ਕੰਮ ਕਰਦਾ ਵਾ ਨਾ, ਉਸ ਹਿਸਾਬ ਨਾਲ ਇੱਧਰ ਕੁਛ ਨਹੀਂ ਜੁੜਦਾ। ਉਹੀ ਬੱਚਾ ਜੇ ਉੱਧਰ ਓਨੀ ਮਿਹਨਤ ਕਰਦਾ ਤਾਂ ਉਹਦੇ ਹਿਸਾਬ ਨਾਲ ਦੇਖਿਆ ਜਾਏ ਤੇ ਕਾਫੀ ਕਮਾ ਲੈਂਦਾ ਵਾ। ਉਹਦੇ ਕਰਕੇ ਜ਼ਿਆਦਾ ਮੇਰੇ ਹਿਸਾਬ ਨਾਲ ਜਿੱਥੋਂ ਤੱਕ ਲੱਗਦਾ ਜਿੱਦਾਂ ਮੈਨੂੰ।
ਭਾਜੀ, ਹੁਣ ਜਿੱਦਾਂ ਛੋਟੇ ਛੋਟੇ ਕੰਮ ਆ ਇੱਥੇ, ਆਪਾਂ ਰੋਡਾਂ ਤੇ ਵੀ ਦੇਖਦੇ ਆ, ਉਹ ਜਿੱਦਾਂ ਪ੍ਰਵਾਸੀਆਂ ਨੇ ਜਿੱਦਾਂ ਸਾਂਭੇ ਹੋਏ ਆ, ਉਹ ਜਿੱਦਾਂ ਕੰਮ ਭਾਵੇਂ ਕੋਈ ਰੇਹੜੀ ਦਾ ਲਾ ਲਾ ਜਾਂ ਕੁਛ ਨਾ, ਉਹ 2000 ਤੋਂ ਲੈ ਕੇ 3000 ਰੁਪਈਆ ਕਮਾਉਂਦੇ ਆ, ਪਰ ਆਪਣੇ ਬੰਦੇ ਉਸ ਤਰੀਕੇ ਨਾਲ ਕਰਦੇ ਵੀ ਹੈ ਨਹੀਂ। ਤੁਸੀਂ ਰੋਡ ਤੇ ਚੱਲ ਜਾਓ, ਦੇਖ ਲਈਂ, ਤੈਨੂੰ 100 ਵਿੱਚੋਂ ਦੋ ਪੰਜਾਬੀ ਮਿਲੂਗੇ, ਬਾਕੀ ਪ੍ਰਵਾਸੀਆਂ ਦੇ ਰੇਹੜੀਆਂ। ਆਪਾਂ ਇੱਥੇ ਰਹਿ ਕੇ ਉਦਾਂ ਕਰਦੇ ਵੀ ਹੈ ਨਹੀਂ ਗੇ ਕੰਮ ਨਾ।
ਏਦਾਂ ਚਲੋ ਕਹਿਣਾ ਤਾਂ ਹੀ ਨਹੀਂ ਚਾਹੀਦਾ, ਪਰ ਇਹ ਆ ਕਿ ਸਾਡੇ ਕਈ ਲੋਕ ਹੁੰਦੇ ਨੇ ਜਿਹੜੇ ਏਦਾਂ ਦੇ ਕੰਮ ਕਰਨ 'ਚ ਸ਼ਰਮ ਮਹਿਸੂਸ ਕਰਦੇ ਆ।
ਸ਼ਰਮ ਮਹਿਸੂਸ ਹੁੰਦੀ ਹੈ।
ਆਪਣੇ ਏਰੀਏ 'ਚ ਨਾ ਕੰਮ ਕਰਨ ਨੂੰ ਕੋਈ ਵੀ ਲਾ ਲਓ, ਉਹਨੂੰ ਸ਼ਰਮ ਮਹਿਸੂਸ ਹੁੰਦੀ ਕਿ ਆਪਣੇ ਏਰੀਏ 'ਚ ਇੱਦਾਂ ਸਾਰੇ ਮਤਲਬ ਨਾਊਨ 'ਚ ਹੋਣ ਬੰਦੇ ਤੇ ਫਿਰ ਸ਼ਰਮ ਜਿਹੀ ਹੋ ਜਾਂਦੀ ਕਿ ਨਹੀਂ ਇੱਥੇ ਬਾਹਰ ਹੁੰਦਾ ਕਿ ਬਾਹਰ ਕਿਹੜਾ ਕਿਸੇ ਨੇ ਦੇਖਣਾ ਵਾ।
ਨਹੀਂ, ਇੱਧਰ ਪੰਜਾਬ ਵਿੱਚ ਮੁੰਡੇ ਕਈ ਹੈਗੇ ਆ, ਬਹੁਤ ਵਧੀਆ ਛੋਟੇ ਛੋਟੇ ਕੰਮ ਆ, ਕੁਛ ਵੀ ਖਰਚਾ ਵੀ ਨਹੀਂ, ਕੋਈ 50,000 ਲੱਖ ਰੁਪਈਆ ਲਾ ਕੇ ਤੇ ਦਿਹਾੜੀ ਦਾ 2-2 3-3 ਹਜ਼ਾਰ ਰੁਪਈਆ ਕਮਾਉਂਦੇ ਆ, ਤਾਂ ਆਪਾਂ ਦੇਖਦੇ ਵੀਡੀਓ ਵੀ ਕਈਆਂ ਦੀਆਂ ਆਉਂਦੀਆਂ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ, ਉਹ ਮਿਹਨਤ ਆ ਬੱਚੇ ਦੀ ਆਪਣੀ।
ਹੁਣ ਤੁਸੀਂ ਫਿਰ ਦੱਸੋ ਕਿੱਦਾਂ ਮਨ ਬਣਾਇਆ, ਬਾਹਰ ਹੀ ਜਾਣਾ?
ਜਿੱਦਾਂ ਉਹ ਜਿੱਦਾਂ ਬਾਬੇ ਨੂੰ ਮਨਜ਼ੂਰ ਹੈ।
ਇਹਦਾ ਵੀਰ ਦਾ ਮਨ ਬਾਹਰ ਜਾਣ ਨੂੰ ਕਰਦਾ। ਚਲੋ ਮਹਾਰਾਜ ਕਿਰਪਾ ਕਰਨ ਏਦਾਂ ਹੀ।
ਬਿਲਕੁਲ ਬਿਲਕੁਲ।
ਹਾਂ, ਚਲੋ ਬਾਹਰ
ਬਾਕੀ ਜਿੰਨਾ ਚਿਰ ਇੱਥੇ ਆ ਬਾਬੇ ਨਾਲ ਜੁੜੇ ਆ, ਜਿੱਦਾਂ ਬਾਬਾ ਲੈ ਜਾਏਗਾ ਬਸ।
ਨਹੀਂ, ਫਿਰ ਜਦੋਂ ਉੱਥੇ ਚਲ ਗਿਆ ਫਿਰ ਛੱਡ ਦੇਣਾ?
ਨਹੀਂ ਨਹੀਂ, ਕਿਉਂ ਛੱਡਣਾ, ਉੱਥੇ ਵੀ ਹੁਣ ਜਿੱਦਾਂ ਵੱਡੇ ਭਾਜੀ ਵੀ ਆ।
ਨਹੀਂ, ਤੁਸੀਂ ਕਿਹਾ ਵੀ ਜਿੰਨਾ ਚਿਰ ਇੱਥੇ ਆ ਜੁੜੇ ਆ ਬਾਬੇ ਨਾਲ।
ਮਤਲਬ ਜਿੰਨਾ ਚਿਰ ਇੱਥੇ ਕਾ ਇੱਥੇ ਸ਼ਹੀਦਾਂ ਸਾਹਿਬ ਆਪਾਂ ਆਉਣਾ ਹੀ ਆਉਣਾ ਵਾ, ਇਹ ਪੱਕੀ ਰੂਟੀਨ ਆ।
ਅੱਛਾ ਅੱਛਾ, ਇੱਥੇ ਆਉਣਾ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਚਲੋ ਯਾਰ, ਜੇ ਕਿਤੇ ਬਾਹਰ ਚਲੇ ਵੀ ਗਏ ਤਾਂ ਉੱਧਰ ਵੀ ਜਾ ਕੇ ਜੁੜਿਆ ਰਹੀਂ, ਰੱਬ ਦਾ ਨਾਮ ਲੈਣਾ ਕਿਹੜਾ ਮਾੜਾ ਆ।
ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਚਲੋ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।